ਆਪ ਸਭ ਜਾਣਦੇ ਹੋ ਜੀ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਸ ਦਾ ਐਲਾਨ ਹੋ ਚੁੱਕਿਆ ਹੈ ਤੇ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਜਿੰਨੇ ਵੀ ਛੋਟੇ ਵੱਡੇ ਤਸਕਰ ਨੇ ਜੋ ਚਿ- ਚਿੱਟੇ ਦਾ, ਨਸ਼ੇ ਦਾ ਕੰਮ ਕਰਦੇ ਆ, ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ ਤੇ ਜਿਨ੍ਹਾਂ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਆਪਣੀਆਂ ਪ੍ਰਾਪਰਟੀਆਂ, ਆਪਣੀ ਜਾਇਦਾਦਾਂ, ਆਪਣੇ ਫਾਰਮ ਹਾਊਸ ਬਣਾਏ, ਆਪਣੇ ਘਰ ਬਣਾਏ ਆ, ਉਹਨਾਂ ਫਾਰਮ ਹਾਊਸ, ਉਹਨਾਂ ਘਰ ਦੇ ਉੱਤੇ ਮਾਨ ਸਾਹਿਬ ਦਾ ਜਿਹੜਾ ਪੀਲਾ ਪੰਜਾ ਹੈ ਉਹ ਚੱਲ ਰਿਹਾ। ਅੱਜ ਇਸੀ ਮੁਹਿੰਮ ਦੇ ਤਹਿਤ ਮੇਰੀ ਡਿਊਟੀ ਲੱਗੀ ਸੀ ਮੇਰੇ ਸਾਥੀ ਟੀਮ ਦੇ ਨਾਲ, ਜੋ ਮਾਨ ਸਾਹਿਬ ਦੀ ਸਾਡੀ ਸਾਰੀ ਟੀਮ ਹੈ, ਅ, ਸਾਰੇ ਵਿਧਾਇਕ, ਐਮਪੀ ਸਾਹਿਬ, ਡਿਪਟੀ ਸਪੀਕਰ ਸਾਹਿਬ, ਅਸੀਂ ਸਾਰੇ ਜਿਹੜੇ ਅੱਜ ਇੱਥੇ ਹੁਸ਼ਿਆਰਪੁਰ 'ਚ ਇਕੱਠੇ ਹੋਏ ਹਾਂ ਤੇ ਹੁਸ਼ਿਆਰਪੁਰ ਦੇ ਹਰ ਇੱਕ ਪਿੰਡ ਦੀ ਵਿਲੇਜ ਡਿਫੈਂਸ ਕਮੇਟੀ, ਜਿਹਨੂੰ ਵੀਡੀਸੀ ਕਹਿੰਦੇ ਆਪਾਂ, ਉਹਨਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਸੀ ਤੇ ਸਾਰਿਆਂ ਨੇ ਮਿਲ ਕੇ ਇੱਕ ਸਹੁੰ ਖਾਧੀ ਹੈ ਕਿ ਅਸੀਂ ਆਪਣੇ ਪਿੰਡ ਪਿੰਡ ਨੂੰ ਹੁਣ ਸਾਫ਼ ਕਰਾਂਗੇ, ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦੇਵਾਂਗੇ, ਆਪਣੇ ਪਿੰਡ ਦੇ ਵਿੱਚ ਜਿਹੜੇ ਬੱਚੇ ਸਾਡੇ ਇਸ ਗੰਦੇ ਦਲਦਲ 'ਚ ਫਸੇ ਹੋਏ ਆ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ, ਅਗਰ ਜ਼ਰੂਰਤ ਪਈ, ਲੋੜ ਹੈ ਤਾਂ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੇ ਸਾਡੇ ਨਸ਼ਾ ਛਡਾਊ ਕੇਂਦਰ ਹੈ ਉਹਨਾਂ 'ਚ ਐਡਮਿਟ ਕਰਾਵਾਂਗੇ ਤੇ ਨਾਲ ਹੀ ਜਿਹੜੇ ਜਿਹੜੇ ਲੋਕ ਇਸ ਗੰਦੇ ਘਟੀਆ ਕੰਮ ਦੇ ਵਿੱਚ ਇਨਵੋਲਵ ਹੈ ਉਹਨਾਂ ਦੀ ਨਾ ਜ਼ਮਾਨਤ ਦਵਾਂਗੇ, ਨਾ ਕਿਸੇ ਨੂੰ ਜ਼ਮਾਨਤ ਦੇਣ ਦੇਵਾਂਗੇ। ਭਾਵ ਇਹ ਹੈ ਕਿ ਅਸੀਂ ਹੁਣ ਪਿੰਡ ਪਿੰਡ ਤੱਕ ਇਹ ਲੜਾਈ ਨੂੰ ਲੈ ਕੇ ਜਾ ਰਹੇ ਹਾਂ। ਸਾਡੇ ਸਾਰੇ ਸਾਥੀ ਵਿਧਾਇਕ ਸਾਹਿਬਾਨ, ਐਮਪੀ ਸਾਹਿਬਾਨ ਇੱਕ ਟੀਮ ਬਣ ਕੇ ਅਸੀਂ ਖੁਦ ਵੀ ਪਿੰਡਾਂ 'ਚ ਜਾਵਾਂਗੇ ਤੇ ਅੱਜ ਵੀਡੀਸੀ ਮੈਂਬਰਾਂ ਦੀ ਡਿਊਟੀ ਲਾਈ ਹੈ ਤੇ ਹੁਣ ਇਸ ਨੂੰ ਮੁਹਿੰਮ ਨੂੰ ਅਸੀਂ ਹਰ ਇੱਕ ਪਿੰਡ ਤੇ ਤੱਕ ਲੈ ਕੇ ਜਾ ਰਹੇ ਹਾਂ।
ਪਾਣੀ ਦੇ ਮੁੱਦੇ ਤੇ ਆਲ ਪਾਰਟੀ ਮੀਟਿੰਗ ਜਿਹੜੀ ਹੈਗੀ ਚੱਲ ਰਹੀ ਹੈ, ਸਾਰੀ ਪਾਰਟੀਆਂ ਪਹੁੰਚੀਆਂ।
ਬਿਲਕੁਲ ਜੀ, ਉਹ ਉਹਦੇ ਤੇ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਇੱਕ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾ ਰਿਹਾ। ਅਸੀਂ ਆਪਣਾ ਸਾਡਾ ਸਟੈਂਡ ਬਹੁਤ ਕਲੀਅਰ। ਇਸ ਤੋਂ ਬਾਅਦ ਮੈਂ ਸਿੱਧਾ ਫਿਰ ਨੰਗਲ ਹੀ ਜਾ ਰਿਹਾ ਹਾਂ ਤੇ ਅਸੀਂ ਆਪਣੇ ਪਾਣੀਆਂ ਦੇ ਰੱਖਿਆ ਲਈ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਉਹ ਕਰਨ ਨੂੰ ਤਿਆਰ ਹੈ। ਪੰਜਾਬ ਦੇ ਕੋਲ ਆਪਣੇ ਹਿੱਸੇ ਦਾ ਪਾਣੀ ਬਹੁਤ ਘੱਟ ਹੈ, ਅਸੀਂ ਇੱਕ ਬੂੰਦ ਵੀ ਜੋ ਇਲੀਗਲ ਤਰੀਕੇ ਨਾਲ ਹਰਿਆਣੇ 'ਚ ਨਹੀਂ ਜਾਣ ਦੇਵਾਂਗੇ।
ਸੀਐਮ ਹਰਿਆਣਾ ਹੈ, ਕਹਿ ਰਹੇ ਨੇ ਕਿ ਗੁਰੂਆਂ ਦੀ ਧਰਤੀ ਹੈ ਪੰਜਾਬ, ਇੱਥੇ ਦੇ ਦੁਸ਼ਮਣ ਨੂੰ ਵੀ ਪਾਣੀ ਪਿਲਾਇਆ ਜਾਂਦਾ, ਪਰ ਇਹ ਪਾਣੀ ਰੋਕਿਆ ਜਾ ਰਿਹਾ।
ਜਿੰਨਾ ਮਰਜ਼ੀ ਪੀਣ ਨੂੰ ਚਾਹੀਦਾ ਆ ਜਾਣ, ਲੈ ਲੈਣ, ਦਸ ਬੋਤਲਾਂ, ਵੀਹ ਬੋਤਲਾਂ, ਪੰਜਾਹ ਬੋਤਲਾਂ, ਟਰੱਕ ਭੇਜਵਾ ਦਿੰਦੇ ਦਸ।
An excellent coaching point in I E L T S and spoken English. Also expert in study and visitor visa. Government approved. S S Group. Session Chowk, Hoshiarpur.